ਐਂ ਆ ਵੀ ਅਗਰ ਸਾਨੂੰ ਪੱਥਰ ਵੀ ਦੇ ਦਿਓ ਨਾ, ਅਸੀਂ ਉਹ ਵੀ ਅੱਖਾਂ ਬੰਦ ਕਰਕੇ ਲੈ ਜਾਵਾਂਗੇ। ਇੰਨਾ
ਮਾਣ ਮਹਿਸੂਸ ਹੁੰਦਾ, ਫਖਰ ਮਹਿਸੂਸ ਹੁੰਦਾ ਕਿ ਇੱਕ ਮਲੌਦ ਵਿੱਚ Customer ਆ ਰਿਹਾ, ਦੂਰੋਂ ਦੂਰੋਂ ਆ ਰਿਹਾ। ਇੰਨੀ ਦੂਰੋਂ ਆਏ ਨੇ, 40-45 ਕਿਲੋਮੀਟਰ। ਖੰਨੇ ਬਹੁਤ ਸ਼ਾਪਸ ਨੇ। ਜੈ ਮਾਤਾ ਦੀ ਦੋਸਤੋ, ਦੀਪਕ ਭਈਆ ਆਏ ਸੀ ਖੰਨੇ ਤੋਂ, ਬਹੁਤ ਹੀ ਨਾਈਸ ਸੁਭਾਅ ਭਈਆ ਦਾ। ਔਰ ਇਹਨਾਂ ਨੇ ਮੈਨੂੰ ਫੋਨ ਕਰਿਆ ਪਹਿਲਾਂ, ਕਹਿੰਦੇ ਵੀ 12 ਫੋਨ ਦੇਣਾ, ਇਹ ਅਕਤੂਬਰ ਤੱਕ ਗਾਰੰਟੀ ਹੈ ਔਰ 94 ਹੈਲਥ ਹੈ। ਪਹਿਲਾਂ ਮੈਨੂੰ ਯਕੀਨ ਨਹੀਂ ਆਇਆ ਕਿ 12 ਦਾ ਤਾਂ ਮਤਲਬ ਗਾਰੰਟੀ ਗਰੰਟੀ ਵਾਲਾ ਮਿਲਦਾ ਹੀ ਨਹੀਂ ਫੋਨ, ਬਹੁਤ ਰੇਅਰ ਹੁੰਦਾ, ਔਰ ਅਕਤੂਬਰ ਦੀ ਗਾਰੰਟੀ ਹੈ ਔਰ 94 ਹੈਲਥ ਹੈ। ਬਹੁਤ ਹੀ ਸ਼ਾਨਦਾਰ ਔਰ ਡੱਬਾ ਵੀ ਬਿਲਕੁਲ ਬ੍ਰਾਂਡ ਨਿਊ, ਸਾਰੀ ਕੰਡੀਸ਼ਨ ਬ੍ਰਾਂਡ ਨਿਊ, ਬਿਲਕੁਲ ਬ੍ਰਾਂਡ ਨਿਊ। ਇਹਨਾਂ ਨੇ ਮੈਨੂੰ ਕਟਵਾਇਆ ਵਿੱਚ। ਇਹਨਾਂ ਦਾ ਸੁਪਨਾ ਸੀ S23 ਲੈਣ ਦਾ, ਮਤਲਬ ਇੱਕ ਵਧੀਆ S series ਦਾ ਸੈੱਟ ਲੈਣ ਦਾ, ਮਤਲਬ ਇਹਨਾਂ ਦਾ ਸੁਪਨਾ ਸੀ, ਉਹ ਕੀਤਾ ਇਹਨਾਂ ਨੇ ਅੱਜ ਪੂਰਾ S23 set ਲਿਆ ਜੀ। ਇਹ ਵੀ ਇਹਨਾਂ ਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਤੇ, ਵਧੀਆ ਮਤਲਬ ਪ੍ਰਾਈਸ ਦੇ ਉੱਤੇ ਲਗਾਤਾ ਭਈਆ ਨੂੰ। ਬਾਕੀ ਭਈਆ ਨਾਲ ਗੱਲ ਕਰਾਂਗੇ ਕਿਵੇਂ ਲੱਗਿਆ ਸ਼ਾਪ ਤੇ ਪਹੁੰਚ ਕੇ। ਇੰਨੀ ਦੂਰੋਂ ਆਏ ਨੇ, 40-45 ਕਿਲੋਮੀਟਰ। ਖੰਨੇ ਬਹੁਤ ਸ਼ਾਪਸ ਨੇ ਔਰ ਬਹੁਤ ਹੀ ਮਤਲਬ ਰਾਹ ਦੇ ਵਿੱਚ ਵੀ ਨੇ, ਗੋਬਿੰਦਗੜ੍ਹ ਵੀ ਨੇ, ਸਾਰਾ ਹੀ ਏਰੀਆ ਜਿੰਨਾ ਵੀ ਲੱਗ ਮਤਲਬ ਆਲੇ ਦੁਆਲੇ ਹੈਗਾ ਵਾ, ਮਤਲਬ ਆਲਮੋਸਟ ਬਹੁਤ ਦੁਕਾਨਾਂ ਨੇ ਟੈਲੀਕਾਮ ਦੀਆਂ, ਫੇਰ ਵੀ ਦੀਪਕ ਦੇ ਕੋਲੇ ਆਏ ਨੇ। ਔਰ ਇੱਕ ਛੋਟੇ ਜਿਹੇ ਕਸਬੇ ਦੇ ਵਿੱਚ ਮੈਂ ਬੈਠਾ, ਮੈਨੂੰ ਬੜਾ ਮਾਣ ਮਹਿਸੂਸ ਹੁੰਦਾ, ਫਖਰ ਮਹਿਸੂਸ ਹੁੰਦਾ ਕਿ ਇੱਕ ਮਲੌਦ ਵਿੱਚ Customer ਆ ਰਿਹਾ, ਦੂਰੋਂ ਦੂਰੋਂ ਆ ਰਿਹਾ। ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਇਹਨਾਂ ਦਾ ਤੇ ਬਾਕੀ ਪੁੱਛਦੇ ਹਾਂ ਕਿਵੇਂ ਲੱਗਿਆ ਇਹਨਾਂ ਨੂੰ ਆ ਕੇ। ਹਾਂਜੀ ਭਈਆ।
ਜੈ ਮਾਤਾ ਦੀ ਭਈਆ।
ਜੈ ਮਾਤਾ ਦੀ।
ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਭਈਆ ਦੀ ਰੀਲ ਦੇਖ ਦੇਖ ਕੇ ਤਾਂ ਮੈਨੂੰ ਐ ਆ ਵੀ ਅਗਰ ਸਾਨੂੰ ਪੱਥਰ ਵੀ ਦੇ ਦਿਓ ਨਾ, ਅਸੀਂ ਉਹ ਵੀ ਅੱਖਾਂ ਬੰਦ ਕਰਕੇ ਲੈ ਜਾਵਾਂਗੇ। ਇੰਨਾ ਵਿਸ਼ਵਾਸ ਆ ਤੁਹਾਡੇ ਤੇ। ਹਾਂਜੀ।
ਇਹ ਵਿਸ਼ਵਾਸ ਆਪਣਾ ਇਦਾਂ ਹੀ ਰਹੂਗਾ ਜੀ।
ਹਾਂਜੀ।
ਪੱਥਰ ਨਹੀਂ, ਮੈਂ ਤੁਹਾਨੂੰ ਸੈਮਸੰਗ ਦਾ S23 ਦਿੱਤਾ।
ਬਿਲਕੁਲ ਦਿੱਤਾ। ਮੈਂ ਗੱਲ ਕੀਤੀ ਹੈ ਵੀ ਅਗਰ ਤੁਸੀਂ ਚੁੱਪ ਕਰਕੇ, ਇੰਨਾ ਵਿਸ਼ਵਾਸ ਆ ਨਾ ਸਾਨੂੰ, ਅਗਰ ਤੁਸੀਂ ਕੁਝ ਵੀ ਦੇ ਦਿਓ, ਅਸੀਂ ਉਹ ਵੀ ਲੈ ਜਾਵਾਂਗੇ।
ਨਹੀਂ ਨਹੀਂ ਭਈਆ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ। Thank you so much.
Thank you.
Thank you. ਜੈ ਮਾਤਾ ਦੀ ਦੋਸਤੋ, ਜੈ ਮਾਤਾ।